ਅੱਜ ਕੱਲ੍ਹ ਦੀ ਨੌਜਵਾਨ ਪੀੜ੍ਹੀ ਦੇ ਉੱਤੇ ਸੋਸ਼ਲ ਮੀਡੀਆ ਦਾ ਭੂਤ ਇੰਨਾ ਸਵਾਰ ਹੈ ਕਿ ਉਹ ਕਈ ਵਾਰ ਸੋਸ਼ਲ ਮੀਡੀਆ ਦੇ ਉੱਤੇ ਰੀਲ ਬਣਾਉਣ ਦੇ ਚੱਕਰ ਦੇ ਵਿੱਚ ਆਪਣੀ ਜਾਨ ਵੀ ਜੋਖਿਮ ਦੇ ਵਿੱਚ ਪਾ ਲੈਂਦੇ ਆ। ਤਾਂ ਪਹਿਲਾਂ ਵੀ ਕਈ ਵਾਰ ਸਟੰਟ ਕਰਦੇ ਦੀਆਂ ਜਾਂ ਸੋਸ਼ਲ ਮੀਡੀਆ ਦੇ ਉੱਤੇ ਰੀਲ ਬਣਾਉਣ ਨੂੰ ਲੈ ਕੇ ਇਸ ਤਰ੍ਹਾਂ ਦੀਆਂ ਵੀਡੀਓ ਸਾਹਮਣੇ ਆਈਆਂ, ਜਿਸ ਦੇ ਵਿੱਚ ਜਾਨ ਤੱਕ ਜੋਖਿਮ ਵਿੱਚ ਪੈਂਦੀ ਹੋਈ ਨਜ਼ਰ ਆਈ ਹੈ। ਤਾਂ ਹੁਣ ਇੱਕ ਹੋਰ ਵੀਡੀਓ ਸੋਸ਼ਲ ਮੀਡੀਆ ਦੇ ਉੱਤੇ ਲਗਾਤਾਰ ਵਾਇਰਲ ਹੋ ਰਹੀ ਹੈ, ਜਿਸ ਦੇ ਵਿੱਚ ਦਿਖਾਈ ਦੇ ਰਿਹਾ ਕਿ ਕਿਸ ਤਰ੍ਹਾਂ ਨੌਜਵਾਨ ਰੀਲ ਬਣਾਉਣ ਦੇ ਚੱਕਰ ਦੇ ਵਿੱਚ ਦੋ ਥਾਰਾਂ ਲੈ ਕੇ ਸਮੁੰਦਰ ਦੇ ਵਿੱਚ ਚਲੇ ਜਾਂਦੇ ਨੇ ਤੇ ਪਰ ਜਦੋਂ ਲਹਿਰਾਂ ਆਉਂਦੀਆਂ ਤੇ ਇਹ ਥਾਰਾਂ ਸਮੁੰਦਰ ਦੇ ਵਿੱਚ ਫਸੀਆਂ ਨਜ਼ਰ ਆਉਂਦੀਆਂ, ਤਾਂ ਲੋਕ ਜਿਹੜੇ ਨੌਜਵਾਨ ਨੇ ਜਿਹੜੇ ਇਹਨਾਂ ਨੂੰ ਲੈ ਕੇ ਸਮੁੰਦਰ ਦੇ ਵਿੱਚ ਗਏ ਸੀਗੇ, ਉਹ ਬੇਬਸ ਨਜ਼ਰ ਆ ਰਹੇ ਨੇ ਇਹਨਾਂ ਨੂੰ ਉੱਥੋਂ ਦੀ ਕੱਢਣ ਦੇ ਵਿੱਚ। ਤਾਂ ਜਾਨ ਤੱਕ ਦਾ ਜੋਖਿਮ ਪਾ ਕੇ ਨੌਜਵਾਨ ਜਦੋਂ ਇਸ ਤਰ੍ਹਾਂ ਦੇ ਸਟੰਟ ਕਰਦੇ ਨੇ ਜਾਂ ਸੋਸ਼ਲ ਮੀਡੀਆ ਦੇ ਉੱਤੇ ਹਾਈਲਾਈਟ ਹੋਣ ਵਾਸਤੇ ਇਸ ਤਰ੍ਹਾਂ ਦੇ ਕੰਮ ਕਰਦੇ ਨੇ, ਤਾਂ ਉਹਨਾਂ ਨੂੰ ਲੈ ਕੇ ਵੱਡੇ ਸਵਾਲ ਵੀ ਖੜੇ ਹੁੰਦੇ ਨੇ। ਤਾਂ ਤਸਵੀਰਾਂ ਤੁਸੀਂ ਦੇਖ ਰਹੇ ਹੋ ਕਿ ਕਿਸ ਤਰ੍ਹਾਂ ਕੁਝ ਨੌਜਵਾਨ ਨੇ ਜਿਹੜੇ ਦੋ ਥਾਰਾਂ, ਇੱਕ ਚਿੱਟੇ ਰੰਗ ਦੀ ਥਾਰ ਆ, ਇੱਕ ਲਾਲ ਰੰਗ ਦੀ ਥਾਰ ਆ, ਜਿਸ ਨੂੰ ਸਮੁੰਦਰ ਦੇ ਵਿੱਚ ਲੈ ਕੇ ਗਏ, ਤਾਂ ਦੂਜੇ ਪਾਸੋਂ ਜਦੋਂ ਸਮੁੰਦਰ ਦੀਆਂ ਤੇਜ਼ ਲਹਿਰਾਂ ਆਈਆਂ ਤਾਂ ਥਾਰ ਸਮੁੰਦਰ ਦੇ ਵਿਚਾਲੇ ਜਾ ਕੇ ਪਹੁੰਚ ਜਾਂਦੀ ਹੈ ਤੇ ਥਾਰਾਂ ਨੂੰ ਮੌਕੇ ਤੋਂ ਕੱਢਣ ਦੀਆਂ ਬੇਸ਼ੱਕ ਨੌਜਵਾਨਾਂ ਵੱਲੋਂ ਕੋਸ਼ਿਸ਼ ਕੀਤੀ ਗਈ ਹੋਵੇਗੀ, ਪਰ ਥਾਰ ਉੱਥੋਂ ਦੀ ਨਿਕਲਦੀ ਨਹੀਂ ਆ ਰਹੀ, ਕਿਉਂਕਿ ਜਦੋਂ ਲਹਿਰਾਂ ਆਉਂਦੀਆਂ ਨੇ ਤਾਂ ਨੀਚੋਂ ਦੀ ਮਿੱਟੀ ਖਿਸਕ ਕੇ ਵਾਪਸ ਸਮੁੰਦਰ ਵੱਲ ਨੂੰ ਚੱਲ ਜਾਂਦੀ ਹੈ। ਤੇ ਥਾਰ ਜਿਹੜੀ ਕਿ ਆ ਆਫ ਰੋਡਿੰਗ ਦੀ ਵੱਡੀ ਗੱਡੀ ਮੰਨੀ ਜਾਂਦੀ ਆ, ਆਫ ਰੋਡਿੰਗ ਵਾਸਤੇ ਥਾਰ ਨੂੰ ਲੋਕ ਇਸਤੇਮਾਲ ਕਰਦੇ ਨੇ, ਪਰ ਸਮੁੰਦਰ ਦੀ ਲਹਿਰਾਂ ਦੇ ਅੱਗੇ ਇਹ ਬੇਬਸ ਦਿਖਾਈ ਦੇ ਰਹੀਆਂ ਵਾ ਥਾਰ। ਤੇ ਨੌਜਵਾਨ ਬੇਸ਼ੱਕ ਕੱਢਣ ਦੀਆਂ ਕੋਸ਼ਿਸ਼ਾਂ ਕਰ ਰਹੇ ਨੇ, ਪਰ ਇਹਨਾਂ ਵੱਲੋਂ ਥਾਰ ਮੌਕੇ ਤੋਂ ਨਹੀਂ ਕੱਢੀ ਗਈ ਤੇ ਲਹਿਰਾਂ ਇੰਨੀਆਂ ਜ਼ਬਰਦਸਤ ਸੀਗੀਆਂ ਕਿ ਬੋਨਟ ਤੱਕ ਲਹਿਰਾਂ ਜਿਹੜੀਆਂ ਆਉਣ ਤੋਂ ਬਾਅਦ ਪਾਣੀ ਦੇ ਵਿੱਚ ਡੁੱਬੀਆਂ ਥਾਰਾਂ ਨਜ਼ਰ ਆ ਰਹੀਆਂ ਵਾ, ਜੋ ਕਿ ਆਪਣੇ ਆਪ ਦੇ ਵਿੱਚ ਵੱਡੇ ਸਵਾਲ ਖੜੇ ਕਰਦੀਆਂ ਨੇ ਕਿ ਨੌਜਵਾਨਾਂ ਨੇ ਅਗਰ ਕੋਈ ਸਟੰਟ ਕਰਨਾ ਹੀ ਸੀ ਜਾਂ ਥਾਰ ਨੂੰ ਇਸ ਤਰ੍ਹਾਂ ਦੇ ਸਟੰਟ ਵਾਸਤੇ ਮੰਨਿਆ ਜਾਂਦਾ, ਤਾਂ ਉਹ ਕਿਸੇ ਸੁਰੱਖਿਅਤ ਥਾਂ ਤੇ, ਆਫ ਰੋਡਿੰਗ ਵਾਲੀ ਥਾਂ ਤੇ ਇਸ ਤਰ੍ਹਾਂ ਦੇ ਸਟੰਟ ਕੀਤੇ ਜਾ ਸਕਦੇ ਨੇ। ਪਹਿਲਾਂ ਵੀ ਕਰਦੇ ਨੇ ਲੋਕ ਆਫ ਰੋਡਿੰਗ ਦੇ ਵਿੱਚ ਸਟੰਟ ਕਰਕੇ ਜਿਹੜਾ ਵਾ ਇਸ ਤਰ੍ਹਾਂ ਦੀਆਂ ਵੀਡੀਓ ਸਾਹਮਣੇ ਆਉਂਦੀਆਂ ਰਹੀਆਂ। ਕੰਪਨੀਆਂ ਵਾਲੇ ਵੀ ਆਪਣੀ ਗੱਡੀ ਨੂੰ ਪ੍ਰਮੋਟ ਕਰਨ ਵਾਸਤੇ ਆਫ ਰੋਡਿੰਗ ਦੇ ਸਟੰਟ ਦਾ ਜਾਂ ਇੱਦਾਂ ਦੇ ਆਯੋਜਨ ਕਰਵਾਉਂਦੀਆਂ ਨੇ, ਪਰ ਇਹ ਨੌਜਵਾਨਾਂ ਦੀ ਵੀਡੀਓ ਸੋਸ਼ਲ ਮੀਡੀਆ ਤੇ ਲਗਾਤਾਰ ਵਾਇਰਲ ਹੋ ਰਹੀ ਹੈ ਤੇ ਵੱਡੇ ਸਵਾਲ ਵੀ ਖੜੇ ਕਰ ਰਹੀ ਹੈ ਕਿ ਆਪਣੀ ਜਾਨ ਕਿਸ ਤਰ੍ਹਾਂ ਨੌਜਵਾਨ ਇੱਕ ਰੀਲ ਬਣਾਉਣ ਦੇ ਚੱਕਰ ਦੇ ਵਿੱਚ ਜੋਖਿਮ ਦੇ ਵਿੱਚ ਪਾ ਦਿੰਦੇ ਨੇ। ਤਾਂ ਤਸਵੀਰਾਂ ਦੱਸਿਆ ਜਾ ਰਿਹਾ ਕਿ ਗੁਜਰਾਤ ਦੀਆਂ ਨੇ, ਗੁਜਰਾਤ ਦੇ ਇੱਕ ਸਮੁੰਦਰ ਤੱਟ ਦੀਆਂ ਇਹ ਮਸ- ਅ, ਤਸਵੀਰਾਂ ਦਿਖਾਈ ਦੇ ਰਹੀਆਂ ਵਾ। ਸੋਸ਼ਲ ਮੀਡੀਆ ਤੇ ਇਹ ਵੀਡੀਓਜ਼ ਲਗਾਤਾਰ ਵੱਖ-ਵੱਖ ਪਲੇਟਫਾਰਮਾਂ ਦੇ ਉੱਤੇ ਵਾਇਰਲ ਹੋ ਰਹੀ ਹੈ, ਜਿਸ ਦੇ ਵਿੱਚ ਦਿਖਾਈ ਦੇ ਰਿਹਾ ਕਿ ਦੋ ਥਾਰਾਂ ਨੂੰ ਲੈ ਕੇ ਕੁਝ ਨੌਜਵਾਨ ਸਮੁੰਦਰ ਦੇ ਵਿੱਚ ਜਾਂਦੇ ਨੇ। ਜਦੋਂ ਲਹਿਰਾਂ ਆਉਂਦੀਆਂ ਨੇ ਤਾਂ ਲਹਿਰਾਂ ਥਾਰ ਨੂੰ ਖਿੱਚ ਕੇ ਅੱਗੇ ਸਮੁੰਦਰ ਵੱਲ ਨੂੰ ਲੈ ਜਾਂਦੀਆਂ ਨੇ, ਜਿਸ ਤੋਂ ਬਾਅਦ ਨੌਜਵਾਨਾਂ ਵੱਲੋਂ ਬੇਸ਼ੱਕ ਕੋਸ਼ਿਸ਼ ਕੀਤੀ ਜਾਂਦੀ ਹੈ ਕਿ ਉਹਨਾਂ ਨੂੰ ਫਟਾਫਟ ਵਾਪਸ ਜਿਹੜਾ ਵਾ ਸੁਰੱਖਿਅਤ ਕੱਢਿਆ ਜਾ ਸਕੇ। ਪਰ ਪਾਣੀ ਇੰਨਾ ਜ਼ਬਰਦਸਤ ਸੀ ਸਮੁੰਦਰ ਦਾ ਕਿ ਥਾਰ ਦੇ ਬੋਨਟ ਤੱਕ ਪਾਣੀ ਭਰਿਆ ਹੋਇਆ ਨਜ਼ਰ ਆ ਰਿਹਾ ਤੇ ਆਲੇ ਦੁਆਲੇ ਦੂਰ ਦੂਰ ਤੱਕ ਪਾਣੀ ਹੀ ਪਾਣੀ ਨਜ਼ਰ ਆ ਰਿਹਾ, ਜਿਸ ਤੋਂ ਲੱਗਦਾ ਕਿ ਥਾਰ ਜਦੋਂ ਲਹਿਰਾਂ ਆਈਆਂ ਕਿ ਥਾਰਾਂ ਨੂੰ ਸਮੁੰਦਰ ਦੇ ਕਾਫੀ ਅੱਗੇ ਤੱਕ ਉਡਾ ਕੇ ਲੈ ਗਈਆਂ ਲਹਿਰਾਂ, ਜਿਸ ਤੋਂ ਬਾਅਦ ਨੌਜਵਾਨ ਵੀ ਖੜੇ ਦਿਖਾਈ ਦੇ ਰਹੇ ਨੇ। ਕਈ ਵਾਰ ਅੱਗੇ ਜਾ ਰਹੇ ਨੇ ਨੌਜਵਾਨ, ਕਈ ਵਾਰ ਪਿੱਛੇ ਜਾ ਰਹੇ ਨੇ, ਤਾਂ ਥਾਰ ਨੂੰ ਕੱਢਣ ਦੀਆਂ ਕੋਸ਼ਿਸ਼ਾਂ ਉਹਨਾਂ ਵੱਲੋਂ ਕੀਤੀਆਂ ਜਾ ਰਹੀਆਂ ਹੋਣਗੀਆਂ, ਪਰ ਨਾਕਾਮ ਰਹੇ ਨੇ। ਤਾਂ ਵੱਡੇ ਸਵਾਲ ਜ਼ਰੂਰ ਖੜੇ ਹੋ ਰਹੇ ਨੇ ਕਿ ਨੌਜਵਾਨ ਕਿਉਂ ਆਪਣੀ ਜਾਨ ਨੂੰ ਤਾਂ ਜੋਖਿਮ ਪਾਉਂਦੇ ਨੇ। ਬੇਸ਼ੱਕ ਕਾਰ ਜਿਹੜੀ ਹੈ ਡਰਾਈਵਿੰਗ ਵਾਸਤੇ ਜਾਂ ਆਪਣੀ ਸੁਵਿਧਾ ਵਾਸਤੇ ਹਰ ਕੋਈ ਪਰਚੇਜ਼ ਕਰਦਾ ਵਾ ਤਾਂ ਕਿ ਟਰੈਵਲਿੰਗ ਦੇ ਵਿੱਚ ਕੋਈ ਦਿੱਕਤ ਨਾ ਆਵੇ, ਪਰ ਇਸ ਤਰ੍ਹਾਂ ਦੇ ਸਟੰਟ ਕਰਨ ਵਾਸਤੇ ਇਹ ਗੱਡੀਆਂ ਨਹੀਂ ਬਣੀਆਂ। ਅਗਰ ਆਫ ਰੋਡਿੰਗ ਦਾ ਸ਼ੌਕੀਨ ਹੋਣਗੇ ਨੌਜਵਾਨ ਤਾਂ ਉਹਨਾਂ ਵਾਸਤੇ ਅਲੱਗ ਜਗ੍ਹਾਵਾਂ ਬਣੀਆਂ ਹੁੰਦੀਆਂ ਨੇ ਜਿੱਥੇ ਆਫ ਰੋਡਿੰਗ ਕੀਤੀ ਜਾ ਸਕਦੀ ਹੈ, ਪਰ ਸਮੁੰਦਰ ਦੇ ਵਿੱਚ ਇਸ ਤਰ੍ਹਾਂ ਦੇ ਸਟੰਟ ਕਰਨਾ ਜਾਨ ਦੇ ਉੱਤੇ ਜੋਖਿਮ ਨੂੰ ਵਿੱਚ ਪਾਉਣ ਦੀ ਬਰਾਬਰ ਹੈ। ਕਈ ਵਾਰ ਇਸ ਤਰ੍ਹਾਂ ਦੇ ਸਟੰਟ ਕਰਨ ਦੇ ਚਲਦੇ ਕਈ ਲੋਕਾਂ ਦੀ ਜਾਨਾਂ ਵੀ ਚਲੀਆਂ ਜਾਂਦੀਆਂ ਨੇ। ਤਾਂ ਹੁਣ ਇਹ ਵੀਡੀਓ ਲਗਾਤਾਰ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਹੈ।